ਸਤਿ ਸ਼੍ਰੀ ਅਕਾਲ ਜੀ। ਮੁੰਡੇ ਕੁੜੀਆਂ ਦੇ ਪਰਿਵਾਰਾਂ ਦੇ ਨੰਬਰਾਂ ਸਮੇਤ ਰਿਸ਼ਤੇ ਦੀ ਐਡ ਦੇਖੋ ਅਤੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤੇ ਨੋਟ ਕਰੋ ਜੀ, ਵਧੀਆ ਪਰਿਵਾਰਾਂ ਤੋਂ ਆ। ਨਾਮ ਹੈ ਸਿੰਘ, ਜਨਮ 19 ਤਰੀਕ 7ਵਾਂ ਮਹੀਨਾ 2001। ਇੱਕ ਭੈਣ ਮੈਰਿਡ ਹੈ ਜੀ, ਭਰਾ ਕੋਈ ਨਹੀਂ। ਪੜ੍ਹਾਈ BPES, ਜ਼ਮੀਨ 9 ਕਿੱਲੇ, ਪਿਤਾ ਡੀਲਰ ਦਾ ਕੰਮ ਤੇ ਮਾਤਾ ਜੀ ਹਾਊਸਵਾਈਫ, ਜ਼ਿਲ੍ਹਾ ਬਠਿੰਡਾ। ਲੜਕਾ ਨਸ਼ਾ ਰਹਿਤ ਤੇ ਪੱਗ ਬੰਨ੍ਹਦਾ ਗਾ। ਲੜਕੀ ਚੰਗੀ ਪੜ੍ਹੀ ਲਿਖੀ ਹੋਵੇ, ਸਰਕਾਰੀ ਨੌਕਰੀ ਵਾਲੀ ਲੜਕੀ ਨੂੰ ਪਹਿਲ ਆ। ਚੰਗਾ ਪਰਿਵਾਰ ਹੋਵੇ, ਏਰੀਆ ਬਠਿੰਡਾ, ਬਰਨਾਲਾ ਤੇ ਮੁਕਤਸਰ ਤੇ ਮਲੋਟ ਤੋਂ ਹੋਵੇ ਰਿਸ਼ਤਾ। ਨੰਬਰ ਨੋਟ ਕਰੋ, 9417975720। ਅਗਲਾ ਜਿਹੜਾ ਰਿਸ਼ਤਾ ਹੈ ਜੀ, ਨਾਮ ਮੁੰਡੇ ਦਾ ਨਾਂ ਰਾਮ ਸਿੰਘ, ਜ਼ਿਲ੍ਹਾ ਫਰੀਦਕੋਟ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਪੜ੍ਹਾਈ MCA and D pharmacy, work medical store। ਤਿੰਨ ਭੈਣਾਂ ਨੇ ਜੀ, ਇੱਕ ਭਰਾ ਹੈਗਾ। All sister is married, parents retired ਹੈ ਜੀ, ਗਵਰਨਮੈਂਟ EMPLOYE, ਉਮਰ 21/7/1987, annual income from all source 7 lakh and parents the pension ਆ, ਉਹ ਵੱਖਰੀ ਹੈ ਜੀ। ਟੂ ਸ਼ੋਰੂਮ ਹੈ, ਦੋ ਮੁੰਡੇ ਦੇ ਆਪਦੇ ਵਧੀਆ ਸ਼ੋਰੂਮ ਆ, ਉਹ ਰੈਂਟ ਤੇ ਰੈਂਟ ਲਈ ਹੈ ਜੀ। Short time divorced, 6 month and no ਜ਼ਮੀਨ। ਪਰਿਵਾਰ ਦਾ ਨੰਬਰ ਨੋਟ ਕਰੋ, 76258 69772। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਜਸਵਿੰਦਰ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 26/10/1997, ਹਾਈਟ 5'11, ਪੜ੍ਹਾਈ ਪਲੱਸ 2, ITI, ਜ਼ਿਲ੍ਹਾ ਮੋਗਾ ਮੁੰਡੇ ਦਾ। ਮੋਨਾ ਤੇ ਨਸ਼ਾ ਰਹਿਤ ਆ ਮੁੰਡਾ, ਵਧੀਆ ਕੰਮਕਾਰ ਕਰਦਾ, ਘਰ ਵਧੀਆ ਬਣਿਆ ਹੋਇਆ। ਰਿਸ਼ਤਾ ਘਰੇਲੂ ਸਿੰਪਲ ਕੁੜੀ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਦਾ ਹੋਵੇ। ਨੰਬਰ ਨੋਟ ਕਰੋ, 86997 00107। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 14/9/1992, ਗੋਤ ਹੈ ਗਿੱਲ, ਹਾਈਟ 6 ਫੁੱਟ, ਜ਼ਮੀਨ 4 ਕਿੱਲੇ ਆ, ਸ਼ਹਿਰੀ ਪ੍ਰਾਪਰਟੀ ਹੈ, ਜੀਰਾ ਸਿਟੀ ਤੋਂ ਰਿਸ਼ਤਾ ਹੈਗਾ। ਦੋ ਭੈਣਾਂ ਮੈਰਿਡ ਆ, ਫਾਦਰ ਜੀ ਖੇਤੀਬਾੜੀ ਤੇ ਮਾਤਾ ਜੀ ਹਾਊਸਵਾਈਫ। ਮੁੰਡਾ ਮੋਨਾ ਤੇ ਨਸ਼ਾ ਰਹਿਤ, ਵਧੀਆ ਘਰ ਤੇ ਪਰਿਵਾਰ ਵੈਸ਼ਨੂ ਆ। ਰਿਸ਼ਤਾ ਸਿੰਪਲ ਕੁੜੀ ਦਾ ਹੋਵੇ। ਨੰਬਰ ਨੋਟ ਕਰੋ, 79869 16073। ਅਗਲਾ ਰਿਸ਼ਤਾ ਆਇਆ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਮਾਹਲ, ਹਾਈਟ 6 ਫੁੱਟ 1 ਇੰਚ, ਜਨਮ 1997, ਪੜ੍ਹਾਈ ਇਟਲੀ ਤੋਂ ਐਜੂਕੇਸ਼ਨ ਕੀਤੀ ਹੋਈ ਹੈ ਜੀ, work business, father farmer, ਮਾਤਾ ਪਿਤਾ ਨੇ ਜੀ ਮੁੰਡੇ ਦੇ ਤੇ ਦੋ ਭਰਾ ਨੇ। ਪਰਿਵਾਰ 'ਚ ਮੁੰਡੇ ਦੇ ਮਾਤਾ ਪਿਤਾ, ਦੋ ਭਰਾ ਨੇ। ਰਿਸ਼ਤਾ ਪੰਜਾਬ ਜਾਂ ਵਿਦੇਸ਼ ਤੋਂ ਹੋਵੇ, ਮੰਗ ਕੋਈ ਨਹੀਂ। ਕੁੜੀ ਦੀ ਹਾਈਟ 5-7 ਤੱਕ ਹੋਵੇ, ਕੁੜੀ ਗੁਰਸਿੱਖ ਪਰਿਵਾਰ ਤੋਂ ਹੋਵੇ, ਸੇਵਾ ਭਾਵਨਾ ਤੇ ਗੁਰਬਾਣੀ ਪੜ੍ਹਨ ਵਾਲੀ ਹੋਵੇ। ਮੁੰਡਾ ਗੁਰਸਿੱਖ ਸਰਦਾਰ ਅੰਮ੍ਰਿਤਧਾਰੀ ਆ, ਵਧੀਆ ਪਰਿਵਾਰ ਤੋਂ ਰਿਸ਼ਤਾ। ਨੰਬਰ ਨੋਟ ਕਰੋ, +393476448615। ਅਗਲਾ ਰਿਸ਼ਤਾ ਹੈ, ਨਾਮ ਹੈ ਸੁਖਜੀਤ ਸਿੰਘ, ਉਮਰ 22/4/1993, ਹਾਈਟ 5'10 ਹੈ, ਪੜ੍ਹਾਈ diploma in electricians and graduation pass, caste ਹੈ ਜੱਟ ਸਿੱਖ, ਗੋਤ ਹੈ ਵਿਰਕ, ਕੰਮ ਹੈ ਜੀ ਇੰਜੀਨੀਅਰਿੰਗ ਹੈ। ਪਲੇਸ ਪਟਿਆਲੇ ਤੋਂ ਰਿਸ਼ਤਾ ਹੈਗਾ ਜੀ। ਐਨੂਅਲ ਇਨਕਮ ਹੈ ਜੀ 4 ਤੋਂ 5 ਲੱਖ। Property own house, father expire ਹੈ ਜੀ, ਮਾਤਾ ਜੀ ਹਾਊਸ ਵਾਈਫ ਆ, ਭੈਣ ਇੱਕ ਆ, ਮੈਰਿਡ ਆ, ਭਰਾ ਕੋਈ ਨਹੀਂ। ਰਿਸ਼ਤਾ ਪਟਿਆਲੇ ਜ਼ਿਲ੍ਹੇ ਤੋਂ ਆ, ਮੁੰਡਾ ਸੋਹਣਾ ਸੁਨੱਖਾ, ਨਸ਼ਾ ਰਹਿਤ ਹੈ ਜੀ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ, 98721 16297। ਅਗਲਾ ਰਿਸ਼ਤਾ ਹੈ ਜੀ, ਨਾਮ ਹੈ ਸਿੰਘ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਪਲੱਸ 2, ਨਾਨ ਮੈਡੀਕਲ, ਭੈਣ ਇੱਕ ਆਸਟ੍ਰੇਲੀਆ, ਅਨਮੈਰਿਡ ਹੈ, ਭਰਾ ਕੋਈ ਨਹੀਂ, ਕੱਦ 5'8, ਜੱਟ ਸਿੱਖ ਹੈ, ਗੋਤ ਹੈ ਗਿੱਲ, ਉਮਰ 1999 ਦਾ ਬਰਥ, ਕੰਮ ਖੇਤੀਬਾੜੀ, ਆਪਣੇ ਨਾਮ 3 ਕਿੱਲੇ ਜ਼ਮੀਨ ਹੈ ਜੀ, ਸਾਰਾ ਖੇਤੀ ਦਾ ਸਮਾਨ ਆਪਣਾ ਹੈਗਾ, ਆਪਣਾ ਨਵਾਂ ਘਰ। ਵਿਆਹ ਤੋਂ ਬਾਅਦ ਮੁੰਡਾ ਅਤੇ ਉਸ ਦੀ ਵਾਈਫ ਆਸਟ੍ਰੇਲੀਆ ਭੈਣ ਕੋਲ ਵਿਜ਼ਟਰ ਵੀਜ਼ੇ ਤੇ ਜਾਣਗੇ। ਪਿਤਾ ਜੀ ਐਕਸਪਾਇਰ ਹੈ ਜੀ, ਮਾਤਾ ਜੀ ਨੂੰ ਗਵਰਨਮੈਂਟ ਪੈਨਸ਼ਨ ਮਿਲਦੀ ਹੈ ਪਿਤਾ ਵਾਲੀ। ਮਾਤਾ ਕੋਲ ਆਸਟ੍ਰੇਲੀਆ ਦਾ ਵੀਜ਼ਾ ਹੈਗਾ ਮੁੰਡੇ ਦੇ। ਤੇ ਰਿਸ਼ਤਾ ਕੁੜੀ ਘਰੇਲੂ ਕੰਮਕਾਰ ਵਾਲੀ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਸਾਦਾ ਵਿਆਹ ਕਰਨਾ, ਕੋਈ ਕਿਸੇ ਕਿਸਮ ਦੀ ਮੰਗ ਨਹੀਂ ਜੀ। ਮੁੰਡਾ ਮੋਨਾ ਤੇ ਨਸ਼ਾ ਰਹਿਤ, ਸੋਹਣਾ ਤੇ ਸਾਊ ਸੁਭਾਅ ਵਾਲਾ, ਪਰਿਵਾਰ ਵੈਸ਼ਨੂ ਹੈ। ਨੰਬਰ ਨੋਟ ਕਰੋ, +61 481 300437। ਇਹ WhatsApp number ਹੈ ਜੀ, ਜਾਂ ਫਿਰ ਤੁਸੀਂ ਇਸ ਨੰਬਰ ਤੇ ਵੀ ਕਾਲ ਕਰ ਸਕਦੇ ਹੋ, 98765 20597। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਿਰਫ ਕੇਵਲ ਉਹੀ ਪਰਿਵਾਰ ਵਾਲੇ ਰਿਸ਼ਤੇ ਲਈ ਸੰਪਰਕ ਕਰਿਓ। ਅਗਲਾ ਰਿਸ਼ਤਾ ਹੈ, ਨਾਮ ਹੈ ਸਿੰਘ, designation head cashier in a Punjab and Sind Bank। Height ਮੁੰਡੇ ਦੀ 6 ਫੁੱਟ ਹੈ ਜੀ, ਉਮਰ 17 ਨਵੰਬਰ 1998, ਜ਼ਿਲ੍ਹਾ ਮਾਨਸਾ। Education qualification BCom, surname Dandiwal, caste ਹੈ ਜੱਟ ਸਿੱਖ, father profession private job, mother housewife। ਕੁੜੀ ਦਾ ਕੱਦ 5 ਫੁੱਟ 4 ਇੰਚ ਤੋਂ ਘੱਟ ਨਾ ਹੋਵੇ, ਕੁੜੀ ਸੋਹਣੀ ਤੇ ਪੜ੍ਹੀ ਲਿਖੀ ਹੋਵੇ। ਦੋ ਦੁਕਾਨਾਂ ਸ਼ਹਿਰ ਵਿੱਚ ਹੈ, ਕੋਠੀ ਹੈ ਜੀ, ਜ਼ਮੀਨ ਹੈ ਨਹੀਂਗੀ। ਰਿਸ਼ਤਾ ਵਧੀਆ ਵੈਸ਼ਨੂ ਫੈਮਿਲੀ ਤੋਂ ਆ। ਨੰਬਰ ਨੋਟ ਕਰੋ, 90233 85055। ਕੰਨਿਆ ਦੀ ਜ਼ਰੂਰਤ ਹੈ ਜੀ। ਨੈਕਸਟ ਰਿਸ਼ਤਾ ਹੈਗਾ ਵਧੀਆ ਪਰਿਵਾਰ ਤੋਂ ਦੇਖੋ, ਜੱਟ ਸਿੱਖ ਕਾਸਟ ਹੈ, ਮੁੰਡਾ ਕੈਨੇਡਾ ਪੀਆਰ ਹੈ, ਲੜਕਾ 1999 ਦਾ ਲੜਕੇ ਦਾ ਬਰਥ, ਹਾਈਟ 6 ਫੁੱਟ ਲਈ ਕੈਨੇਡਾ ਜਾਂ ਫਿਰ ਇੰਡੀਆ ਦੀ ਯੋਗ ਲੜਕੀ ਦੀ ਲੋੜ ਹੈ। ਲੁਧਿਆਣਾ ਨੂੰ ਰਿਸ਼ਤੇ ਲਈ ਪਹਿਲ ਹੈ, ਬਾਕੀ ਮੈਰਿਜ ਬਿਊਰੋ ਵਾਲੇ ਦੂਰ ਰਹਿਣ ਜੀ, ਪਰਿਵਾਰ ਨੂੰ ਫੋਨ ਨਾ ਕਰਨ। ਨੰਬਰ ਹੈ ਜੀ ਪਰਿਵਾਰ ਦਾ 7009635861। ਨੈਕਸਟ ਰਿਸ਼ਤਾ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਮੀਨ ਮੁੰਡੇ ਨੂੰ 4 ਕਿੱਲੇ ਤੇ ਮੁੰਡੇ ਦਾ ਗੋਤ ਹੈ ਜੀ ਮਾਨ। ਪੜ੍ਹਾਈ ਕਰੀ ਹੈ ਮੁੰਡੇ ਨੇ ਗ੍ਰੈਜੂਏਸ਼ਨ, ਉਮਰ 31 ਸਾਲ, ਮੁੰਡਾ ਨਸ਼ਾ ਰਹਿਤ ਤੇ ਘਰ-ਬਾਰ ਵਧੀਆ ਬਣਿਆ ਹੋਇਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਕੁੜੀ ਨੂੰ ਘਰ ਦਾ ਲਾਜ਼ਮੀ ਕੰਮਕਾਰ ਆਉਂਦਾ ਹੋਵੇ। ਨੰਬਰ ਨੋਟ ਕਰੋ, 83960 53024। ਅਗਲਾ ਰਿਸ਼ਤਾ ਹੈ ਜੀ, ਨਾਮ ਹੈ ਜਸਵੀਰ ਸਿੰਘ, ਉਮਰ 26 ਸਾਲ, ਕਾਸਟ ਹੈ ਜੱਟ ਸਿੱਖ, ਕੰਮ ਆਪਣਾ ਡੈਰੀ ਫਾਰਮ ਦਾ ਤੇ ਮੁਰਗੀ ਫਾਰਮ ਦਾ। ਇਨਕਮ ਹੈ ਜੀ 4.5 ਲੱਖ ਮੰਥ ਦੀ। ਪੜ੍ਹਾਈ ਹੈ ਮੁੰਡੇ ਨੇ ਪਲੱਸ 2 ਪਾਸ ਕੇਵਲ। ਮੁੰਡੇ ਦੀ ਫੈਮਿਲੀ 'ਚ ਜੀ ਮਾਤਾ ਜੀ ਹੈ ਤੇ ਪਿਤਾ ਜੀ। ਪਿਤਾ ਜੀ ਨੇ ਜੀ, ਮੁੰਡੇ ਦੀ ਫੈਮਿਲੀ 'ਚ ਮਾਤਾ ਜੀ ਹੈ ਜੀ, ਪਿਤਾ ਐਕਸਪਾਇਰ ਨੇ ਤੇ ਵੱਡਾ ਭਰਾ ਮੈਰਿਡ, ਮੁੰਡਾ ਮੋਨਾ ਤੇ ਨਸ਼ਾ ਰਹਿਤ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 77195 21910। ਡਾਇਰੈਕਟ ਤੁਸੀਂ ਰਿਸ਼ਤੇ ਦੀ ਗੱਲਬਾਤ ਕਰਕੇ ਹੋਰ ਵਧੇਰੇ ਰਿਸ਼ਤੇ ਦੀ ਗੱਲਬਾਤ ਤੁਸੀਂ ਕਰ ਸਕਦੇ ਹੋ। ਬਾਕੀ ਜੇ ਕਿਸੇ ਪਰਿਵਾਰ ਵਾਲਿਆਂ ਨੂੰ ਡਾਟੇ ਦੇ ਅਕੋਰਡਿੰਗ ਕੁਝ ਵੀ ਨਹੀਂ ਸਮਝ ਆਉਂਦਾ ਜੀ, ਸਾਨੂੰ ਫੋਨ ਕਰਕੇ ਤੁਸੀਂ ਸਾਡੇ ਤੋਂ ਪਰਿਵਾਰ ਵਾਲਿਆਂ ਦਾ ਡਾਟਾ ਪਿਕ ਲੈ ਸਕਦੇ ਹੋ, ਚਾਹੇ ਰਿਸ਼ਤਾ ਕੁੜੀ ਦਾ ਹੋਵੇ, ਚਾਹੇ ਮੁੰਡੇ ਦਾ। ਅਗਲਾ ਰਿਸ਼ਤਾ ਆਇਆ, ਨਾਮ ਹੈ ਜੀ ਨਰਿੰਦਰਪਾਲ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਆ ਗਿੱਲ, ਜ਼ਿਲ੍ਹਾ ਲੁਧਿਆਣਾ, ਉਮਰ 7 ਤਰੀਕ ਦੂਸਰਾ ਮਹੀਨਾ 1990, ਹਾਈਟ 5 ਫੁੱਟ 8 ਇੰਚ, ਪੜ੍ਹਾਈ plus 2, D pharmacy, agriculture science diploma, owner pesticide shop plus agriculture, ਜ਼ਮੀਨ 2 ਕਿੱਲੇ ਆ, ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਨੰਬਰ ਨੋਟ ਕਰੋ, 62394 36542। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਸਤਵਿੰਦਰ ਸਿੰਘ, ਗੋਤ ਹੈ ਸਰਾਂ, ਜ਼ਿਲ੍ਹਾ ਮੋਗਾ, ਉਮਰ 15 ਤਰੀਕ ਚੌਥਾ ਮਹੀਨਾ 1995, ਹਾਈਟ 6 ਫੁੱਟ 1 inch, property urban property holder, value around 4.5 Crore, visa status permanent, Ontario, Canada. ਪੜ੍ਹਾਈ graduated in bachelor is in a business administration, India, post graduated in advanced project management, Canada. Sibling ਚ one elder brother in Australia, citizen. ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤ ਆ। ਨੰਬਰ ਨੋਟ ਕਰੋ, +6147028313 2। ਅਗਲਾ ਰਿਸ਼ਤਾ ਹੈ, ਨਾਮ ਸਿੰਘ, ਉਮਰ 30/8/1999 ਦਾ ਬਰਥ, ਹਾਈਟ 6 ਫੁੱਟ, ਪੜ੍ਹਾਈ ਡਿਪਲੋਮਾ ਇੰਜੀਨੀਅਰਿੰਗ ਕੈਨੇਡਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਪੱਡਾ, ਕੈਨੇਡਾ ਪੀਆਰ ਹੈ ਜੀ। ਫਾਦਰ ਸਰਵਿਸ ਤੇ mother housewife, sister Canada work permit ਤੇ, ਜ਼ਮੀਨ 5 ਕਿੱਲੇ ਆ। ਏਰੀਆ ਇਹਨਾਂ ਦਾ ਬਟਾਲਾ ਹੈ ਜੀ, ਜ਼ਿਲ੍ਹਾ ਗੁਰਦਾਸਪੁਰ। ਕੁੜੀ ਦੀ ਪੜ੍ਹਾਈ ਬੀਐਸਸੀ ਨਰਸਿੰਗ, ਐਜੂਕੇਟਡ ਹੋਵੇ, ਹਾਈਟ 5'5 ਤੋਂ ਘੱਟ ਨਾ ਹੋਵੇ, ਜੌਬ ਹੈ ਜੀ ਸੁਪਰਵਾਈਜ਼ਰ। ਪਰਿਵਾਰ ਦਾ ਨੰਬਰ ਨੋਟ ਕਰੋ, 73409 91903। ਨੈਕਸਟ ਰਿਸ਼ਤਾ ਹੈ ਜੀ, ਨਾਮ ਹੈ ਕੁਮਾਰ, ਉਮਰ 1997, ਕਾਸਟ ਹੈ ਖੱਤਰੀ, ਕੰਮ ਹੈ ਜੀ ਸਟਰਿੰਗ ਐਂਡ ਹਾਰਡਵੇਅਰ, ਪੜ੍ਹਾਈ ਪਲੱਸ 2, ਹਾਈਟ 5'9, ਇੱਕ ਸਿਸਟਰ ਮੈਰਿਡ ਹੈ ਜੀ, ਭਰਾ ਕੋਈ ਨਹੀਂ। ਫਾਦਰ ਸਾਹਿਬ ਹੈ ਜੀ ਡਰਾਈਵਰ ਹੈ ਸਕੂਲ ਵੈਨ ਦੇ, ਮਦਰ ਹਾਊਸਵਾਈਫ ਨੇ ਜੀ, ਜ਼ਿਲ੍ਹਾ ਮੋਗਾ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਿੰਪਲ ਹੋਵੇ, ਹੋਰ ਕੋਈ ਡਿਮਾਂਡ ਨਹੀਂ, ਸਿੰਪਲ ਤੇ ਸਾਦਾ ਵਿਆਹ ਕਰਨਾ। ਨੰਬਰ ਨੋਟ ਕਰੋ, 99144 13598। ਲਾਸਟ ਦੇ ਵਿੱਚ ਕੁੜੀਆਂ ਦੇ ਨੰਬਰਾਂ ਸਮੇਤ ਰਿਸ਼ਤੇ ਬੋਲਾਂਗੇ ਜੀ। ਅਗਲਾ ਰਿਸ਼ਤਾ ਆਇਆ, ਨਾਮ ਹੈ ਹਰਦੀਪ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਚਹਿਲ, ਉਮਰ 22/7/1993, ਹਾਈਟ 5'6 ਆ, ਪੜ੍ਹਾਈ 10th pass, business is work professional, ਜ਼ਮੀਨ ਹੈ ਜੀ 2.5 ਏਕੜ, ਦੋ ਕਾਰਾਂ ਨੇ, four taxi business and all agriculture rent business ਜੀ, ਕੰਪਿਊਟਰ ਤੇ ਕਰਾਹ, ਰੋਟਾਵੇਟਰ। ਰੈਜ਼ੀਡੈਂਟ ਹੈ ਜੀ ਫਗਵਾੜਾ, ਕਪੂਰਥਲੇ ਤੋਂ ਰਿਸ਼ਤਾ ਹੈਗਾ। ਫੈਮਿਲੀ ਚ father agriculture, mother housewife, sibling ਚ ਦੋ sister married on in Australia, on one ਇੱਕ ਕੈਨੇਡਾ। ਮੁੰਡਾ ਮੈਰਿਡ ਜੀ, ਮੁੰਡਾ ਮੈਰਿਡ ਸੀ, ਕਰੋਨਾ ਟਾਈਮ ਵਾਈਫ ਦੀ ਡੈਥ ਹੋ ਗਈ ਸੀ, ਬੱਚਾ ਕੋਈ ਨਹੀਂ। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ, ਘਰ-ਬਾਰ ਵਧੀਆ ਬਣਿਆ ਹੋਇਆ। ਰਿਸ਼ਤਾ ਕੁੜੀ ਸਿੰਪਲ, ਪੜ੍ਹੀ ਲਿਖੀ, ਸਿਆਣੀ, ਘਰ ਦਾ ਕੰਮਕਾਰ ਜਾਣਦੀ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਨੰਬਰ ਨੋਟ ਕਰੋ, +61470528।
534। ਇਸ ਨੰਬਰ ਤੇ ਤੁਸੀਂ ਰਿਸ਼ਤੇ ਦੀ ਸਿੱਧੀ ਗੱਲਬਾਤ ਕਰ ਸਕਦੇ ਹੋ, ਡਾਇਰੈਕਟ ਅਗਲੇ ਨੂੰ ਕਾਲ ਕਰਕੇ। ਅਗਲਾ ਰਿਸ਼ਤਾ ਆਇਆ, ਨਾਮ ਹੈ ਜਤਿੰਦਰ ਜੋਤ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਮੋਗਾ, ਜ਼ਮੀਨ 6 ਕਿੱਲੇ, ਉਮਰ ਹੈ 22 ਅਗਸਤ 1995, ਹਾਈਟ 5'8, ਪੜ੍ਹਾਈ plus 2, mechanical engineering, 6 month veterinary course ਹੈ। ਮੁੰਡਾ ਮੋਨਾ ਤੇ ਨਸ਼ਾ ਰਹਿਤ ਹੈ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ, 7889200762। ਅਗਲਾ ਰਿਸ਼ਤਾ ਆਇਆ, ਨਾਮ ਹੈ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਆ ਰਿਸ਼ਤਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਮਾਨ, ਹਾਈਟ 5'11, ਜਨਮ 19/12/1991, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੰਮ ਹੈ ਜੀ ਦਵਾਈ ਵਾਲੀ ਕੰਪਨੀ ਵਿੱਚ, ਤਨਖਾਹ 29,500, ਜ਼ਮੀਨ 5 ਕਿੱਲੇ, ਮਾਤਾ ਪਿਤਾ, ਇੱਕ ਭੈਣ, ਉਹ ਕੈਨੇਡਾ ਵਿੱਚ ਹੈ, ਮੁੰਡਾ ਨਸ਼ਾ ਰਹਿਤ ਹੈ। ਨੰਬਰ ਨੋਟ ਕਰੋ ਪਰਿਵਾਰ ਦਾ, 98778 42971। ਅਗਲਾ ਰਿਸ਼ਤਾ ਹੈ ਜੀ ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਉਮਰ 1996, ਮੁੰਡਾ ਫੌਜੀ ਹੈ, ਤਨਖਾਹ 80,000 ਹੈ, ਜ਼ਮੀਨ 6 ਏਕੜ, ਦੋ ਭਰਾ, ਭੈਣ ਕੋਈ ਨਹੀਂ, ਕੱਦ 5'9, ਪਿਤਾ ਖੇਤੀ ਕਰਦੇ ਨੇ, ਮਾਤਾ ਜੀ ਘਰੇਲੂ ਔਰਤ, ਜ਼ਿਲ੍ਹਾ ਲੁਧਿਆਣਾ। ਮੰਗ ਸੋਹਣੀ ਪੜ੍ਹੀ ਲਿਖੀ ਕੁੜੀ ਚਾਹੀਦੀ ਹੈ, ਜੌਬ ਵਾਲੀ ਨੂੰ ਰਿਸ਼ਤੇ ਲਈ ਪਹਿਲ ਹੈ। ਨੰਬਰ ਨੋਟ ਕਰੋ, 98550 30011। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹੇ ਫਿਰੋਜ਼ਪੁਰ ਤੋਂ ਰਿਸ਼ਤਾ ਹੈਗਾ ਮੁੰਡੇ ਦਾ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਏਰੀਆ ਤਲਵੰਡੀ ਭਾਈ ਤੋਂ ਰਿਸ਼ਤਾ, ਗੋਤ ਹੈ ਜੀ ਖੋਸਾ, ਜੱਟ ਸਿੱਖ ਕਾਸਟ, ਨਾਮ ਮੁੰਡੇ ਦਾ ਧਰਮਪ੍ਰੀਤ ਸਿੰਘ, ਉਮਰ 13 ਅਗਸਤ 1999, ਫਾਦਰ ਮੁੰਡੇ ਦੇ ASI Punjab police, ਵੈਸ਼ਨੂ ਹੈ ਜੀ ਤੇ ਪੜ੍ਹਾਈ ਮੁੰਡੇ ਨੇ ਗ੍ਰੈਜੂਏਸ਼ਨ ਫਸਟ ਈਅਰ ਕਲੀਅਰ, ਕੰਮ ਹੈ ਜੀ ਟੂਰਿਸਟ ਵੀਜ਼ੇ ਤੇ ਕੈਨੇਡਾ ਗਿਆ ਹੋਇਆ ਹੈਗਾ, ਕੰਮ ਹੈ ਕੰਸਟਰਕਸ਼ਨ ਦਾ ਕਰਦਾ, ਵਧੀਆ ਕਮਾਉਂਦਾ ਹੈਗਾ, ਹਾਈਟ 5'9 ਆ, ਜ਼ਮੀਨ 3 ਕਿੱਲੇ, ਮੁੰਡਾ ਮੋਨਾ ਤੇ ਨਸ਼ਾ ਰਹਿਤ, ਵਧੀਆ ਕੋਠੀ ਪਾਈ ਆ। ਪਰਿਵਾਰ 'ਚ ਸਿਰਫ ਮਾਤਾ ਪਿਤਾ ਜੀ ਆ, ਉਹ ਪੰਜਾਬ ਰਹਿੰਦੇ ਆ, ਪਿਤਾ ਜੀ ਡਿਊਟੀ ਕਰਦੇ ਆ। ਨੰਬਰ ਨੋਟ ਕਰੋ ਪਰਿਵਾਰ ਦਾ, 90637 33000। ਦੁਬਾਰਾ ਫੇਰ, 90637 33000। ਅਗਲੇ ਰਿਸ਼ਤੇ ਹੈ ਜੀ ਕੁੜੀਆਂ ਦੇ ਨੰਬਰਾਂ ਸਮੇਤ। ਰਿਸ਼ਤਾ ਗਾ, ਲੜਕੀ USA ਵਿੱਚ ਸੈਟਲ ਆ, ਉਮਰ ਹੈ ਜੀ 1 ਮਈ 1999, ਹਾਈਟ 5 ਫੁੱਟ, ਸਟੱਡੀ ਪੜ੍ਹਾਈ ਹੈ ਜੀ ਗ੍ਰੈਜੂਏਸ਼ਨ ਅਤੇ ਕੰਪਿਊਟਰ ਕੋਰਸ, ਕਾਸਟ SC Valmiki, ਜਾਤੀ ਬੰਧਨ ਕੋਈ ਨਹੀਂ, ਲੜਕਾ ਸਿਰਫ USA ਵਿੱਚ ਹੋਵੇ, ਅੰਬਾਲਾ ਸਿਟੀ ਹਰਿਆਣਾ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਨੰਬਰ ਨੋਟ ਕਰੋ ਲੜਕੀ ਦਾ, +15167273957।
ਅਗਲਾ ਰਿਸ਼ਤਾ ਹੈ ਜੀ USA ਤੋਂ, ਉਮਰ 2000 ਦਾ ਬਰਥ, ਹਾਈਟ 5'6 ਹੈ, ਕਾਸਟ ਹੈ ਬ੍ਰਾਹਮਣ। ਕੁੜੀ ਦੇ ਪਾਪਾ ਸਰਕਾਰੀ ਜੌਬ ਕਰਦੇ ਆ, ਮਾਤਾ ਜੀ ਹਾਊਸ ਵਾਈਫ ਹੈ, ਸਟੱਡੀ ਗ੍ਰੈਜੂਏਸ਼ਨ। ਲੜਕਾ USA ਵਿੱਚ PR, Sharma ਜਾਂ ਕਿਸੇ ਜਨਰਲ ਕਾਸਟ ਤੋਂ ਹੋਵੇ। ਕੁਰੂਕਸ਼ੇਤਰ ਤੇ ਹਰਿਆਣਾ। ਫੈਮਿਲੀ ਦਾ ਸੰਪਰਕ ਨੰਬਰ ਹੈ 80593 00056। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਰਵਿਦਾਸੀਆ ਸਿੱਖ, ਲੜਕੀ ਕੈਨੇਡਾ ਵਿੱਚ PR ਆ, ਵਿਆਹ ਜਲਦੀ ਕਰਨਾ, ਉਮਰ 1995, ਹਾਈਟ 5'5, ਪੜ੍ਹਾਈ BSc biotechnology. Family ਵਿੱਚ ਇੱਕ ਭੈਣ, ਇੱਕ ਭਰਾ, ਫਾਦਰ ਸਰਕਾਰੀ ਜੌਬ ਤੇ ਮਾਤਾ ਜੀ ਹਾਊਸਵਾਈਫ, ਜਲੰਧਰ ਸਿਟੀ ਆ। ਨੰਬਰ ਨੋਟ ਕਰੋ 94178 45625। ਅਗਲਾ ਰਿਸ਼ਤਾ ਹੈ, ਨਾਮ ਕੌਰ, ਪੜ੍ਹਾਈ, ਨਾਮ ਕੌਰ ਪ੍ਰਾਈਵੇਟ ਨਰਸ ਨੇ, ਵਧੀਆ ਪੈਕੇਜ ਲੈ ਰਹੀ ਹੈ। ਜਨਮ 1997, ਹਾਈਟ 5'2 ਆ, ਪੜ੍ਹਾਈ BSc nursing, caste ਹੈ ਅਰੋੜਾ ਸਿੱਖ। ਲੜਕਾ NRI ਜਾਂ ਵਧੀਆ ਬਿਜ਼ਨਸਮੈਨ ਹੋਵੇ। ਜਲਾਲਾਬਾਦ ਫਾਜ਼ਿਲਕਾ ਏਰੀਆ ਨੂੰ ਰਿਸ਼ਤੇ ਲਈ ਪਹਿਲ। ਨੰਬਰ ਨੋਟ ਕਰੋ 9465906728। ਅਗਲਾ ਰਿਸ਼ਤਾ ਹੈ, ਨਾਮ ਕੌਰ, ਕੈਨੇਡਾ ਵਰਕ ਪਰਮਿਟ ਤੇ ਮੈਨੇਜਰ ਗੈਸ ਸਟੇਸ਼ਨ, ਨਵੰਬਰ 2001, height 5'9, study diploma general education science, ਭਰਾ ਕੈਨੇਡਾ PR, parents Canada ਤੇ ਕਾਸਟ ਹੈ ਜੱਟ ਸਿੱਖ। ਲੜਕਾ ਕੈਨੇਡਾ PR, Khanna city. ਲੜਕਾ ਲੁਧਿਆਣਾ, ਖੰਨਾ, ਫਤਿਹਗੜ੍ਹ ਸਾਹਿਬ ਤੋਂ ਹੋਵੇ। ਨੰਬਰ ਨੋਟ ਕਰੋ 99680 68782। ਅਗਲਾ ਰਿਸ਼ਤਾ ਹੈ, ਨਾਮ ਕੌਰ, ਵੈਲ ਸੈਟਲ ਫੈਮਿਲੀ ਦੀ ਲੜਕੀ ਹੈ। ਨਾਮ ਕੌਰ, ਕੈਨੇਡਾ PR, Canada ਵਿੱਚ ਗਵਰਨਮੈਂਟ ਜੌਬ, ਜਨਮ 1991, ਹਾਈਟ 5'3 ਹੈ, ਪੜ੍ਹਾਈ ਡਿਗਰੀ ਆਫ ਬਾਇਓ ਟੈਕਨੋਲੋਜੀ। ਇੱਕ ਭੈਣ ਤੇ ਇੱਕ ਭਰਾ, ਦੋਨੇ ਕੈਨੇਡਾ ਵਿੱਚ PR, caste ਹੈ ਜੱਟ ਸਿੱਖ, ਜ਼ਮੀਨ 8 ਏਕੜ। ਲੜਕਾ ਕੈਨੇਡਾ PR ਹੋਵੇ, ਗੁਰਦਾਸਪੁਰ ਏਰੀਆ ਨੂੰ ਪਹਿਲ ਆ। ਨੰਬਰ ਨੋਟ ਕਰੋ 82848 61520। ਅੱਜ ਦੇ ਜਿੰਨੇ ਰਿਸ਼ਤੇ ਸੀ ਜੀ, ਅੱਠ ਕੁੜੀਆਂ ਦੇ ਤੇ 20 ਮੁੰਡਿਆਂ ਦੇ ਨੰਬਰਾਂ ਸਮੇਤ ਸੀ। ਤੁਸੀਂ ਪਰਿਵਾਰ ਵਾਲਿਆਂ ਨਾਲ ਡਾਇਰੈਕਟ ਗੱਲਬਾਤ ਕਰਕੇ, ਸਿੱਧੀ ਗੱਲਬਾਤ ਕਰਕੇ ਰਿਸ਼ਤੇ ਦੀ ਗੱਲ ਕਰ ਸਕਦੇ ਹੋ ਜੀ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਿਓ। ਧੰਨਵਾਦ ਜੀ।